他。<Huh? S 2> <Huh? S 1> huh? ਸਤ ਨਾਮੁ ਆਏ ਗੁਰੂ ਸਤ ਨਾਮੁ ਆਏ ਗੁਰੂ ਸਤ ਨਾਮੁ ਆਏ ਗੁਰੂ ਸਤ ਨਾਮੁ ਆਏ ਗੁਰੂ ਸਤ ਨਾਮੁ ਸਤ ਨਾਮੁ ਆਏ ਗੁਰੂ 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 ਸਤ ਨਾਮੁ ਸਤ ਨਾਮੁ ਆਏ ਗੁਰੂ ਸਤ ਨਾਮੁ ਆਏ ਗੁਰੂ ਸਤ ਨਾਮੁ ਆਏ ਗੁਰੂ ਸਤ ਨਾਮੁ ਆਏ ਗੁਰੂ ਸਤ ਨਾਮੁ ਆਏ ਗੁਰੂ